ਤੇ ਇਹ ਜੋਗੀ ਗੁਰੂ ਗੋਬਿੰਦ ਸਿੰਘ ਜੀ ਦੀ ਆਮਦ ਨਾਲ ਬੜੇ ਔਖੇ ਸਨ, ਕਿਉਂਕਿ ਜਿਤਨੇ ਰਸਮੋ ਰਿਵਾਜ, ਬੋਸੀਦਾ ਪਖੰਡ ਸਨ, ਗੁਰੂ ਗੋਬਿੰਦ ਸਿੰਘ ਜੀ ਧੱਜੀਆਂ ਉਡਾਈ ਜਾਂਦੇ ਸਨ। ਇੱਕ ਇੱਕ ਉਸ ਪਖੰਡ ਦੀ ਜੋ ਆਮ ਪ੍ਰਚਲਿਤ ਸੀ, ਧਰਮ ਦੇ ਨਾਂ ਤੇ ਸਤਿਗੁਰ ਜੜ੍ਹਾਂ ਕੱਟੀ ਜਾਂਦੇ ਸਨ। ਤੇ ਜੋਗੀਆਂ ਨੂੰ ਇਹ ਗੱਲ ਚੰਗੀ ਨਹੀਂ ਲੱਗੀ। ਅੱਜ ਜੋਗੀ ਬਹੁਤ ਖੁਸ਼ ਸੀ, ਆਪਣੇ ਚੇਲਿਆਂ ਨੂੰ ਕਹਿੰਦਾ ਹੈ, ਸਭ ਦਾ ਭੋਗ ਪੈ ਜਾਏਗਾ ਸਵੇਰੇ। ਸਵੇਰੇ ਆਪਣੇ ਚੇਲਿਆਂ ਸਮੇਤ ਜਿਉਂ ਆਇਆ ਤੇ ਇਹਨੇ ਉਸ ਹਵੇਲੀ ਦਾ ਬੂਹਾ ਖੋਲ੍ਹਿਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਮਾਧੀ 'ਚ ਬੈਠੇ ਸਨ ਤੇ ਸਿੱਖ ਨਿਤਨੇਮ ਪਏ ਕਰਦੇ ਸਨ। ਹੈਰਾਨ ਹੋ ਗਿਆ ਬਈ ਤੇ ਸਭ ਦਾ ਭੋਗ ਪੈ ਜਾਣਾ ਚਾਹੀਦਾ ਸੀ ਤੇ ਸਾਰੇ ਹੀ ਜ਼ਿੰਦਾ ਨੇ। ਆਖਿਰ ਜੋਗੀ ਕੋਲ ਗੱਲ ਰਹੀ ਨਹੀਂ ਗਈ। ਉਹਨੇ ਪੁੱਛ ਲਿਆ, ਪਾਤਸ਼ਾਹ, ਰਾਤ ਬੜੀ ਸੁੱਖ ਦੀ ਕਟੀ? ਮਹਾਰਾਜ ਕਹਿਣ ਲੱਗੇ, ਬੜੇ ਆਨੰਦ ਦੀ ਕਟੀ, ਬਹੁਤ ਸੁੱਖ ਦੀ ਕਟੀ। ਕੁਝ ਘਟਨਾ ਨਹੀਂ ਵਾਪਰੀ? ਸਾਹਿਬ ਕਹਿਣ ਲੱਗੇ, ਘਟਨਾ? ਕੋਈ ਭੂਤ, ਕੋਈ ਪ੍ਰੇਤ ਰਾਤ ਨੂੰ ਨਹੀਂ ਆਇਆ? ਸਤਿਗੁਰ ਹੱਸ ਪਏ। ਸਾਹਿਬ ਕਹਿਣ ਲੱਗੇ, ਸਾਡੇ ਨੇੜੇ ਨਹੀਂ ਆਉਂਦਾ ਹੁੰਦਾ, ਸਿੰਘਾਂ ਦੇ ਨੇੜੇ ਨਹੀਂ ਆਉਂਦਾ ਹੁੰਦਾ। ਬਈ ਕਿਉਂ? ਹੁਣ ਜਿਹੜੇ ਬਚਨ ਨੇ ਪੰਥ ਪ੍ਰਕਾਸ਼ ਦੇ, ਮੈਂ ਲਿਖਤ ਤੁਹਾਡੇ ਸਾਹਮਣੇ ਰੱਖਾਂ, ਸਵੈਮ ਦੀ ਕੋਈ ਰਚਨਾ ਨਹੀਂ, ਜਿਹਨੂੰ ਬਿਲਕੁਲ ਛੁਪਾਇਆ ਜਾਂਦਾ ਹੈ। ਤੁਸੀਂ ਪੰਥ ਪ੍ਰਕਾਸ਼ ਛੁਪਾ ਦਿਓ, ਸੂਰਜ ਪ੍ਰਕਾਸ਼ ਛੁਪਾ ਦਿਓ, ਤੇ ਤੁਹਾਡੇ ਕੋਲ ਇਤਿਹਾਸ ਕੀ ਹੈ? ਕੁਝ ਵੀ ਨਹੀਂ ਫਿਰ। ਫਿਰ ਤੇ ਜਿਸ ਦੀ ਜਿਹੜੀ ਮਰਜ਼ੀ ਹੋਵੇਗੀ, ਉਹ ਦਸਾਂ ਗੁਰੂਆਂ ਨਾਲ ਉਹੀ ਕਹਾਣੀ ਜੋੜੇਗਾ। ਇਹ ਮੂਲ ਗ੍ਰੰਥ ਤੇ ਸਾਡੇ ਕੋਲ ਇਹੀ ਨੇ, ਸੂਰਜ ਪ੍ਰਕਾਸ਼, ਪੰਥ ਪ੍ਰਕਾਸ਼। ਇਹਨਾਂ ਕਹਾਣੀਆਂ ਨੂੰ ਅਸੀਂ ਨਹੀਂ ਪੜ੍ਹਦੇ, ਉਸ ਇਤਿਹਾਸ ਨੂੰ ਅਸੀਂ ਨਹੀਂ ਪੜ੍ਹਦੇ, ਘੱਟ ਸੁਣਾਉਂਦੇ ਹਾਂ ਜਾਂ ਸੁਣਾਉਂਦੇ ਹਾਂ ਤੇ ਉਹਦੇ 'ਚ ਬਹੁਤ ਕੁਝ ਕੱਟ ਦਿੰਦੇ ਹਾਂ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਉੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਵਾਕ ਨੂੰ ਪੰਥ ਪ੍ਰਕਾਸ਼ ਦਾ ਕਰਤਾ ਇੰਜ ਲਿਖਦਾ ਹੈ, ਤੁਮ ਮੋਠ ਬਾਜਰੀ ਖਾਨਵਾਰ, ਹਮ ਮਾਸ ਆਹਾਰੀ ਸਿੰਘ ਅਪਾਰ। ਉਹ ਤੈਨੂੰ ਕਿਸ ਨੇ ਕਹਿ ਦਿੱਤਾ ਹੈ ਸਾਨੂੰ ਭੂਤ ਪ੍ਰੇਤ ਚੰਬੜਦੇ ਨੇ?